ਸਾਹਮਣੇ ਹੀ ਆਪਣੇ ਚੋਰੀ ਕਰਨ ਲੱਗੇ ਸੀਗੇ। ਉਹ ਮਹੱਲੇ ਦੇ ਹੀ ਮੁੰਡੇ ਆ ਸਾਰੇ ਦੇ ਸਾਰੇ, ਸਾਰਿਆਂ ਦੇ ਨਾਮ ਮੈਨੂੰ ਯਾਦ ਆ, ਸਾਰਿਆਂ ਦੇ ਆਪਣੇ ਘਰ ਪਤਾ ਆ, ਮਹੱਲੇ ਦੇ ਹੀ ਮੁੰਡੇ ਆ। ਸਰ, ਮੇਰੀ ਬਾਈਕ ਉੱਥੇ ਖੜੀ ਸੀਗੀ, ਠੀਕ ਹੈ, ਤੇ ਤਿੰਨ ਮੁੰਡੇ ਆਪਣੇ ਮੇਰੀ ਕਾਰ ਦੇ ਕੋਲ ਖੜੇ ਸੀਗੇ ਤੇ ਮੈਂ ਉੱਪਰੋਂ ਉਹਨਾਂ ਨੂੰ ਸੁਣਦਾ ਪਿਆ ਸੀਗਾ। ਇੱਕ ਕਹਿੰਦਾ ਇੱਧਰ ਨੂੰ ਭੱਜ ਜਾਓ, ਇੱਕ ਕਹਿੰਦਾ ਜੇ ਉੱਧਰ ਨੂੰ ਭੱਜੇ ਤਾਂ ਸਾਹਮਣੇ ਕੁੱਤੇ ਬੈਠੇ ਆ, ਉਹਨਾਂ ਨੇ ਪੈ ਜਾਣਾ। ਜਦੋਂ ਮਗਰ ਮੈਂ ਨੱਠਿਆ ਤੇ ਉੱਥੇ ਜਿਹੜੇ 15-20 ਮੁੰਡੇ ਮੈਂ ਦੱਸੇ ਬਹਿੰਦੇ ਆ, ਉਹ ਫਿਰ ਪੱਥਰ ਲੈ ਕੇ ਆ ਗਏ। ਪੱਥਰ ਉੱਥੇ ਹੀ ਪਏ ਆ, ਚਾਹੇ ਤੁਸੀਂ ਦੇਖ ਵੀ ਸਕਦੇ ਹੋ।
ਉੱਪਰੋਂ ਦੀ ਇੱਟਾਂ ਰੋੜੇ ਚਲਾਉਣ ਲੱਗ ਗਏ ਆ ਕੇ ਗਾਲਾਂ ਕੱਢਣ ਲੱਗ ਗਏ ਮਾਵਾਂ ਭੈਣਾਂ ਦੀਆਂ। ਮੇਰਾ ਤਾਂ ਇੱਕੋ ਇੱਕ ਸਹਾਰਾ ਹੈ, ਮੇਰਾ ਤਾਂ ਉਹੀ ਕੁਝ ਵਾ।
ਆ ਕੇ ਪੰਜ ਛੇ ਆਟੋ ਹੁੰਦੇ ਆ, ਪੰਜ ਛੇ ਆਟੋਆਂ ਦੇ ਵਿੱਚ ਕਿੰਨੇ ਬੰਦੇ ਬਹਿ ਸਕਦੇ ਤੁਹਾਨੂੰ ਵੀ ਪਤਾ। ਇੱਕ ਆਟੋ ਦੇ ਵਿੱਚ ਜੇ 6 ਬੰਦੇ ਬਹਿੰਦੇ ਆ ਤੇ ਪੰਜੂ ਛੀਕਾ 30 ਹੋ ਗਏ।
ਇੱਥੇ ਦੇ ਹੀ ਮਹੱਲੇ ਦੇ ਹੀ ਆ, ਇੱਕ ਤਾਂ ਆਹ ਘਰ ਵਾ, ਉਹਦੇ ਭਤੀਜਾ ਆ, ਭੂਆ ਲੱਗਦੀ ਆ, ਉਹ ਵੀ ਬੋਲ ਕੇ ਗਈ ਆ, ਕਹਿੰਦੀ ਸ਼ਰਾਬਾਂ ਪੀ ਕੇ ਲੜਾਈਆਂ ਕਰਨ ਨੂੰ ਛੱਡਿਆ, ਕਿ ਤਾਂ ਸਾਡੀ ਚੋਰੀ ਕਰਨ ਲੱਗੇ, ਉੱਪਰੋਂ ਦੀ ਸਾਨੂੰ ਏਦਾਂ ਕਹਿੰਦੇ।
ਕਿਹਾ ਜਾਂਦਾ ਕਿ ਨਸ਼ੇ ਵੀ ਕਰਦੇ ਨੇ, ਨਸ਼ੇ ਕਰਕੇ ਇੱਥੇ ਬਹਿੰਦੇ ਨੇ ਤੇ ਕੋਈ ਵੀ ਜਿਹੜਾ ਚੈੱਕ ਨਹੀਂ ਕੀਤਾ ਜਾਂਦਾ ਇਦਾਂ ਦਾ।
ਚੈੱਕ ਕਿਉਂ ਨਹੀਂ ਕੀਤਾ ਜਾਂਦਾ? ਸਾਡੇ ਸਾਹਮਣੇ ਜਿਹੜਾ ਕੋਈ ਆਉਂਦਾ ਸੀ ਤੇ ਛੱਡਦੇ ਨਹੀਂ ਹਾਂ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਦੇ ਟਿੱਬਾ ਰੋਡ ਨਜ਼ਦੀਕ ਪ੍ਰੇਮ ਵਿਹਾਰ ਕਲੋਨੀ ਦੇ ਵਿੱਚ। ਦੱਸ ਦਿੰਦੇ ਆ ਪ੍ਰੇਮ ਵਿਹਾਰ ਦੇ ਨਜ਼ਦੀਕ ਪੈਂਦੀ ਕਲੋਨੀ, ਜਿੱਥੇ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਲਗਾਤਾਰ ਵਾਰਦਾਤ ਦੇ ਅੰਜਾਮ ਜਿਹੜੇ ਵੱਧ ਰਹੇ ਨੇ, ਕ੍ਰਾਈਮ ਗ੍ਰਾਫ ਜਿਹੜਾ ਹੈ ਲਗਾਤਾਰ ਵਧ ਰਿਹਾ। ਸੋ ਦਿਨ ਦਹਾੜੇ ਦੇਖ ਸਕਦੇ ਹੋ ਕਿ 3, 3:30 ਵਜਣ ਦਾ ਜਿਹੜਾ ਸਮਾਂ ਹੈਗਾ, 4 ਵਜਣ ਦਾ। ਸੋ ਇਸ ਦੌਰਾਨ ਜਿਹੜਾ ਹੈ ਕਿ ਖੁੱਲੇ ਆਮ ਜਿਹੜੀ ਵਾਰਦਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ। ਸੋ ਗੱਲਬਾਤ ਕਰ ਲੈਂਦੇ ਹਾਂ, ਲੋਕ ਮੌਕੇ ਤੇ ਖੜੇ ਨੇ, ਹਾਲਾਂਕਿ ਲੋਕਾਂ ਦੇ ਕਾਬੂ ਦੇ ਵਿੱਚ ਵੀ ਉਹ ਆ ਗਏ। ਕੀ ਹੋਇਆ ਸੀਗਾ ਮਸਲਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਵੀਰ ਕੌਰ ਆ।
ਹਾਂਜੀ, ਕਿੱਥੇ ਰਹਿੰਦੇ ਹੋ?
ਇੱਥੇ ਜੈ ਸ਼ਕਤੀ ਨਗਰ ਚ।
ਕੀ ਹੋਇਆ?
ਆ ਮੋਟਰਸਾਈਕਲ ਸਾਡਾ ਚੋਰੀ ਲੱਗੇ ਸੀਗਾ ਕਰਨ। ਸਲਾਹਾਂ ਬਣਾਉਂਦੇ ਏਦਾਂ ਮੋਟਰਸਾਈਕਲ ਨੂੰ ਹੱਥ ਪਾਇਆ ਤਿੰਨ।
ਮੋਟਰਸਾਈਕਲ ਆ ਤੁਹਾਡੀ?
ਬਜਾਜ ਵਾਲਿਆਂ ਦੀ ਆ, ਪਤਾ ਨਹੀਂ, ਮੈਨੂੰ ਨਹੀਂ ਪਤਾ। ਆਹ ਦੇ ਇੱਧਰਲੀ ਸਾਈਡ ਖੜੀ ਸੀਗੀ ਪਹਿਲਾਂ, ਇੱਧਰਲੀ ਸਾਈਡ ਖੜੀ ਸੀ, ਹੁਣ ਮੁੰਡੇ ਨੇ ਮੋੜ ਕੇ ਇਹਨੂੰ ਲਾਈ ਆ। ਉੱਪਰੋਂ ਦੀ ਇੱਟਾਂ ਰੋੜੇ ਚਲਾਉਣ ਲੱਗ ਗਏ ਆ ਕੇ ਗਾਲਾਂ ਕੱਢਣ ਲੱਗ ਗਏ ਮਾਵਾਂ ਭੈਣਾਂ ਦੀਆਂ। ਮੇਰਾ ਤਾਂ ਇੱਕੋ ਇੱਕ ਸਹਾਰਾ ਹੈ, ਮੇਰਾ ਤਾਂ ਉਹੀ ਕੁਛ ਵਾ।
ਨਹੀਂ, ਤੁਹਾਡੀ ਮੋਟਰਸਾਈਕਲ ਚੋਰੀ ਕਰਨ ਲੱਗੀ ਸੀ, ਕਿੱਥੋਂ ਆਏ ਸੀਗੇ ਉਹ?
ਇੱਥੇ ਦੇ ਹੀ ਮਹੱਲੇ ਦੇ ਹੀ ਆ, ਇੱਕ ਤਾਂ ਆਹ ਘਰ ਵਾ, ਉਹਦੇ ਭਤੀਜਾ ਆ, ਭੂਆ ਲੱਗਦੀ ਆ, ਉਹ ਵੀ ਬੋਲ ਕੇ ਗਈ ਆ, ਕਹਿੰਦੀ ਸ਼ਰਾਬਾਂ ਪੀ ਕੇ ਲੜਾਈਆਂ ਕਰਨ ਨੂੰ ਛੱਡਿਆ, ਕਿ ਤਾਂ ਸਾਡੀ ਚੋਰੀ ਕਰਨ ਲੱਗੇ, ਉੱਪਰੋਂ ਦੀ ਸਾਨੂੰ ਏਦਾਂ ਕਹਿੰਦੇ।
ਇਹ ਮੋਟਰਸਾਈਕਲ ਚੋਰੀ ਕਰਨ ਲੱਗੇ ਸੀਗੇ?
ਹਾਂਜੀ।
ਕਿੱਥੇ ਬਹਿੰਦੇ ਆ ਉਹ?
ਆਹ ਮੋੜ ਤੇ ਬਹਿੰਦੇ ਆ, 20-25 ਮੁੰਡੇ ਰੋਜ਼ ਹੀ ਬਹਿੰਦੇ ਆ ਇੱਥੇ।
ਕੀ ਕਰਦੇ ਕੀ ਹੈ ਬੈ?
ਚੋਰੀਆਂ ਹੀ ਕਰਦੇ, ਨਸ਼ੇ ਕਰਦੇ ਆ, ਚੋਰੀਆਂ ਕਰਦੇ ਆ।
ਤੇ ਪਹਿਲਾਂ ਕਦੇ ਕੰਪਲੇਂਟ ਨਹੀਂ ਕੀਤੀ?
ਨਹੀਂ, ਅਸੀਂ ਨਹੀਂ ਕੀਤੀ। ਜਦ ਸਾਡੇ ਨਾਲ ਹੁਣ ਹੋਣ ਲੱਗੀ ਤਾਂ ਹੀ ਆ, ਮਹੱਲੇ ਦੇ ਕਹਿ ਦਿੰਦੇ, ਤੁਰਦਾ ਕੋਈ ਨਹੀਂ ਨਾਲ ਫਿਰ।
ਤੇ ਉਹ ਜਦੋਂ ਚੋਰੀ ਕਰਨ ਲੱਗੇ ਸੀਗੇ, ਸੀਸੀਟੀਵੀ ਹੈਗਾ ਕੈਮਰੇ ਵਿੱਚ ਕੈਦ?
ਨਹੀਂ, ਨਹੀਂ।
ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਸੀ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਮੈਨੂੰ ਨਹੀਂ ਪਤਾ ਇੰਨੀ ਮਲਸਾ, ਜੋ ਤੁਸੀਂ ਕਾਰਵਾਈ ਬਣਦੀ ਕਰੋ ਉਹਨਾਂ ਤੇ।
ਬਿਲਕੁਲ, ਸੋ ਦੱਸ ਦਿੰਨੇ ਆ ਕਿ ਉਹ ਮਾਤਾ ਮੌਜੂਦ ਹੈ ਜਿਹਦੀ ਮੁੰਡੇ ਦੀ ਜਿਹੜੀ ਇਹ ਮੋਟਰਸਾਈਕਲ ਹੈ, ਦੇਖ ਸਕਦੇ ਹੋ ਇਸ ਮੋਟਰਸਾਈਕਲ ਨੂੰ ਜਿਹੜਾ ਹੱਥ ਪਾਇਆ ਗਿਆ। ਹਾਲਾਂਕਿ ਇਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਮੰਡੀਰ ਜਿਹੜੀ ਇਕੱਠੀ ਹੋ ਕੇ ਬਹਿੰਦੀ ਹੈ, ਸੋ ਇਹ ਵੀ ਆਰੋਪ ਜਿਹੜੇ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਜਿਹੜਾ ਇੱਥੇ ਨਸ਼ਾ ਵੀ ਕੀਤਾ ਜਾਂਦਾ, ਤਾਂ ਉਹ ਇਕੱਠੇ ਹੋ ਕੇ ਵੀ ਬਹਿੰਦੇ ਨੇ। ਸੋ ਹੋਰ ਜਿਹੜਾ ਇਹਨਾਂ ਦਾ ਨੌਜਵਾਨ ਜਿਹੜਾ ਮੁੰਡਾ ਹੈ ਜਿਹਦੀ ਮੋਟਰਸਾਈਕਲ ਸੀਗੀ, ਉਹਨਾਂ ਨੇ ਵੀ ਗੱਲਬਾਤ ਕਰਦੇ ਆ, ਤਾਂ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਉਹਨਾਂ ਨੇ ਵੀ ਗੱਲਬਾਤ ਕਰਦੇ ਆ।
ਬਿਲਕੁਲ, ਸੋ ਮੌਕੇ ਤੇ ਪੀਸੀਆਰ ਪਹੁੰਚੀ, ਸੋ ਗੱਲਬਾਤ ਕਰ ਲੈਂਦੇ ਆ ਕਾਰਨ ਕੀ ਸੀਗਾ, ਕਿਉਂਕਿ ਜਿੱਥੇ ਲੋਕ ਸੀਗੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਇੱਥੇ ਨਸ਼ੇੜੀ ਜਿਹੜਾ ਬਹਿੰਦੇ। ਸਰ, ਮੌਕੇ ਤੇ ਆਏ ਸੀਗੇ, ਸਰ ਕੀ ਪਤਾ ਲੱਗਿਆ, ਕੀ ਕੰਪਲੇਂਟ ਆਈ ਸੀ?
ਸਾਨੂੰ ਮਦਈ ਨੇ ਕੰਪਲੇਂਟ ਦਿੱਤੀ ਹੈ ਕਿ ਮੇਰਾ ਬਾਈਕ ਖੜਾ ਸੀ, ਜਿਹਨੂੰ ਕੁਝ ਮਹੱਲੇ ਦੇ ਮੁੰਡੇ ਚੋਰੀ ਕਰਨ ਲੱਗੇ ਸੀ। ਜਦੋਂ ਮੈਂ ਉਹਨਾਂ ਨੂੰ ਮਨਾ ਕੀਤਾ ਤੇ ਮੇਰੇ ਗਲ ਪੈ ਗਏ ਨੇ।
ਜੀ, ਕਿਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ, ਕੀ ਨਾਮ ਉਹਨਾਂ ਦਾ?
ਕੰਪਲੇਂਟ ਹੈਗੀ ਹੈ ਨਰੇਸ਼ ਕੁਮਾਰ ਵੱਲੋਂ।
ਚੋਰੀ ਹੋਈ ਹੈ ਕੋਈ ਚੀਜ਼ ਦੀ?
ਨਹੀਂ, ਕਰਨ ਲੱਗੇ ਸੀ, ਉਹ ਕਹਿੰਦੇ ਵੀ ਛੱਡ ਕੇ ਭੱਜ ਗਏ ਨੇ, ਮਤਲਬ ਜਦੋਂ ਅਸੀਂ ਮਨਾ ਕੀਤਾ ਗਲ ਪੈਂਦੇ ਨੇ।
ਤੇ ਕਿੰਨੇ ਜਣੇ ਸੀਗੇ ਪਤਾ ਲੱਗਿਆ?
ਉਹ ਤਾਂ 10-11 ਜਣੇ ਦੱਸਦਾ ਵੀ ਇੱਥੇ ਬੈਠੇ ਹੁੰਦੇ ਨੇ, ਬਾਕੀ
ਤੇ ਕਿਹਾ ਜਾਂਦਾ ਕਿ ਨਸ਼ੇ ਵੀ ਕਰਦੇ ਨੇ, ਨਸ਼ੇ ਕਰਕੇ ਇੱਥੇ ਬਹਿੰਦੇ ਨੇ ਤੇ ਕੋਈ ਵੀ ਜਿਹੜਾ ਚੈੱਕ ਨਹੀਂ ਕੀਤਾ ਜਾਂਦਾ ਇਦਾਂ ਦਾ।
ਚੈੱਕ ਕਿਉਂ ਨਹੀਂ ਕੀਤਾ ਜਾਂਦਾ? ਸਾਡੇ ਸਾਹਮਣੇ ਜਿਹੜਾ ਕੋਈ ਆਉਂਦਾ ਸੀ ਤੇ ਛੱਡਦੇ ਨਹੀਂ ਹਾਂ।
ਸਰ, ਕੀ ਕਾਰਵਾਈ ਕੀਤੀ ਜਾਊ?
ਕਾਰਵਾਈ ਇਹਨਾਂ ਨੂੰ ਥਾਣੇ, ਮਦਈ ਨੂੰ ਥਾਣੇ ਟਿੱਬੇ ਭੇਜਤਾ, ਬੰਦੇ ਭੱਜ ਗਏ ਨੇ ਇੱਥੋਂ।
ਬਿਲਕੁਲ, ਸੋ ਦੱਸ ਦਈਏ ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤਾਂ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕੰਪਲੇਂਟ ਜਿਹੜਾ ਕੀਤਾ ਗਿਆ ਸੀਗਾ, ਚੋਰੀ ਜਿਹੜੀ ਹੈ ਕਰਨ ਲੱਗੇ ਸੀਗੇ, ਸੋ ਚੋਰੀ ਜਿਹੜੀ ਨਹੀਂ ਕਰ ਸਕੇ। ਹਾਲਾਂਕਿ ਜਿਨ੍ਹਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਜਿਹੜਾ ਨਿਕਲ ਗਏ ਸੀਗੇ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਲਾਡੀ ਆ ਸਰ।
ਘਬਰਾ ਕਿਉਂ ਰਹੇ ਹੋ?
ਬਸ ਸਰ, ਜੋ ਕੁਝ ਹੋ ਗਿਆ ਵੀ ਤੁਹਾਡੇ ਸਾਹਮਣੇ ਹੀ ਆ। ਕਦੇ ਕਦੀ ਅਸੀਂ ਐਦਾਂ ਦੇ ਚੱਕਰਾਂ 'ਚ ਪਏ ਨਹੀਂ। ਦੱਦੂ ਇੱਕ ਮਿੰਟ ਇੱਧਰ ਆਈ, ਇਹਨਾਂ ਨੂੰ ਪੁੱਛ ਲਓ ਕਿੱਦਾਂ ਦੇ ਮੁੰਡੇ ਆ ਉਹ।
ਕੀ ਹੋਇਆ ਸੀਗਾ?
ਸਰ, ਮੇਰੀ ਬਾਈਕ ਉੱਥੇ ਖੜੀ ਸੀਗੀ, ਠੀਕ ਹੈ, ਤੇ ਤਿੰਨ ਮੁੰਡੇ ਆਪਣੇ ਮੇਰੀ ਕਾਰ ਦੇ ਕੋਲ ਖੜੇ ਸੀਗੇ ਤੇ ਮੈਂ ਉੱਪਰੋਂ ਉਹਨਾਂ ਨੂੰ ਸੁਣਦਾ ਪਿਆ ਸੀਗਾ। ਇੱਕ ਕਹਿੰਦਾ ਇੱਧਰ ਨੂੰ ਭੱਜ ਜਾਓ, ਇੱਕ ਕਹਿੰਦਾ ਜੇ ਉੱਧਰ ਨੂੰ ਭੱਜੇ ਸਾਹਮਣੇ ਕੁੱਤੇ ਬੈਠੇ ਆ ਉਹਨਾਂ ਨੇ ਪੈ ਜਾਣਾ, ਤੇ ਉਹ ਕਹਿੰਦਾ ਇੱਧਰ ਨੂੰ ਭੱਜਦੇ ਆ। ਤੇ ਜਦੋਂ ਉਹਨੇ ਬਾਈਕ ਦੀ ਹੈਂਡਲ ਨੂੰ ਹੱਥ ਪਾਇਆ ਤੇ ਅਸੀਂ ਸਾਡੇ ਗੇਟ ਦੇ ਵਿੱਚੋਂ ਦੀ ਉਹਨਾਂ ਨੂੰ ਜਿਹੜੀਆਂ ਗੇਟ ਦੀਆਂ ਚੀਤਾਂ ਹੁੰਦੀਆਂ ਉਹਨਾਂ ਚੋਂ ਦੇਖਦੇ ਸੀਗੇ, ਮੈਂ ਤੇ ਮੇਰੇ ਮਦਰ।
ਤੁਸੀਂ ਰਹਿੰਦੇ ਕਿੱਥੇ ਹੋ?
ਮੈਂ ਸਰ ਸਾਹਮਣੇ ਰਹਿਣਾ ਜਿੱਥੇ। ਆ ਜਾਓ, ਆ ਜਾਓ।
ਤੇ ਕੀ ਹੋਇਆ ਕੀ ਸੀਗਾ, ਕਿੱਥੋਂ ਆਏ ਸੀਗੇ, ਕੌਣ ਸੀਗੇ?
ਮਹੱਲੇ ਦੇ ਹੀ ਮੁੰਡੇ ਆ ਸਰ, ਮਹੱਲੇ ਦੇ ਹੀ ਮੁੰਡੇ ਆ, ਸਾਹਮਣੇ ਹੀ ਬਹਿੰਦੇ ਆ ਤੇ ਸਾਹਮਣੇ ਹੀ ਆਪਣੇ ਚੋਰੀ ਕਰਨ ਲੱਗੇ ਸੀਗੇ। ਉਹ ਮਹੱਲੇ ਦੇ ਹੀ ਮੁੰਡੇ ਆ ਸਾਰੇ ਦੇ ਸਾਰੇ, ਸਾਰਿਆਂ ਦੇ ਨਾਮ ਮੈਨੂੰ ਯਾਦ ਆ, ਸਾਰਿਆਂ ਦੇ ਆਪਣੇ ਘਰ ਪਤਾ ਆ, ਮਹੱਲੇ ਦੇ ਹੀ ਮੁੰਡੇ ਆ। ਤੇ ਜਿਨ੍ਹਾਂ ਦੇ ਮੁੰਡੇ ਹੈਗੇ ਆ ਉਹ ਕੈਮਰੇ ਦੇ ਸਾਹਮਣੇ ਉਹਨਾਂ ਨੂੰ ਤੁਸੀਂ ਲੈ ਵੀ ਲਿਆ।
ਨਹੀਂ ਤੇ ਕੀ ਚੀਜ਼ ਚੋਰੀ ਕਰਨ ਲੱਗੇ ਸੀ? ਕੀ ਕਿੱਥੇ ਖੜੀ ਸੀ ਬਾਈਕ?
ਬਾਈਕ, ਬਾਈਕ। ਬਾਈਕ ਸਰ ਘਰ ਦੇ ਮੋਹਰੇ।
ਤੁਹਾਡੀ ਬਾਈਕ ਸੀ?
ਹਾਂਜੀ ਹਾਂਜੀ ਸਰ।
ਕਿਉਂ ਕਰਨ ਲੱਗੇ ਸੀ, ਕੋਈ ਪਤਾ ਲੱਗਿਆ ਕੌਣ ਸੀਗੇ, ਇੱਥੇ ਬਹਿੰਦੇ ਆ?
ਹਾਂਜੀ ਹਾਂਜੀ, ਇੱਥੇ ਬਹਿੰਦੇ ਆ 15-20 ਮੁੰਡੇ ਸਰ, ਹਰ ਟਾਈਮ ਜਮ੍ਹਾਂ ਹੀ ਰਹਿੰਦੇ ਆ। ਜਿੰਨੇ ਆਟੋ ਸ਼ਾਮ ਨੂੰ ਆ ਕੇ, ਆਟੋ ਤਾਂ ਤੁਸੀਂ ਗਿਣੋ ਆ ਕਿ 5-6 ਆਟੋ ਹੁੰਦੇ ਆ, 5-6 ਆਟੋਆਂ ਦੇ ਵਿੱਚ ਕਿੰਨੇ ਬੰਦੇ ਬਹਿ ਸਕਦੇ ਤੁਹਾਨੂੰ ਵੀ ਪਤਾ। ਇੱਕ ਆਟੋ ਦੇ ਵਿੱਚ ਜੇ 6 ਬੰਦੇ ਬਹਿੰਦੇ ਆ ਤਾਂ ਪੰਜੂ ਛੀਕਾ 30 ਹੋ ਗਏ।
ਤੇ ਹੁਣ ਤੁਸੀਂ ਪਹਿਲਾਂ ਕੰਪਲੇਂਟ ਕੀਤੀ ਜਦੋਂ ਇੱਥੇ ਬਹਿੰਦੇ ਹੁੰਦੇ ਆ?
ਪਹਿਲਾਂ ਸਰ ਕਦੀ ਕਦੀ ਉਹ ਆਪਣੇ ਜੇ ਕੰਪਲੀਟ ਕਰਨੀ ਆ ਮਹੱਲੇ ਵਾਲਿਆਂ ਨੇ, ਜਿਹੜੇ ਉਹਨਾਂ ਦੇ ਆਂਢ ਗੁਆਂਢ ਆ ਦੁਖੀ ਆ ਜਿਹੜੇ, ਉਹਨਾਂ ਨੇ ਕਰਨੀ ਆ। ਜੇ ਹੁਣ ਉਹਨਾਂ ਨੂੰ ਛੱਡ ਕੇ ਸਾਡੇ ਕਿਤੇ ਹੋਰ ਜਾ ਕੇ ਵਾਰਦਾਤ ਕਰਨ ਤੇ ਫਿਰ ਉੱਥੇ ਗਲਤ ਹੋ ਜਾਂਦਾ ਕੰਮ।
ਬੈਠਣ ਦਾ ਕਾਰਨ ਕੀ ਹੈਗਾ ਇਕੱਠੇ ਹੋਣ?
ਬੈਠਣ ਦਾ ਕਾਰਨ ਸਰ ਜੀ ਚਿੱਟਾ ਲੱਗਦਾ ਉੱਥੇ, ਉੱਥੇ ਧੂਣੀਆਂ ਲੱਗਦੀਆਂ, ਧੂਣੀਆਂ ਤੁਸੀਂ ਜਾ ਕੇ ਦੇਖ ਲਓ।
ਜਦੋਂ ਉੱਥੇ ਚਿੱਟਾ ਲੱਗਦਾ ਹੈ ਤੇ ਤੁਸੀਂ ਪਹਿਲਾਂ ਕੋਈ ਕੰਪਲੇਂਟ ਦਿੱਤੀ ਥਾਣੇ ਵਿੱਚ?
ਪਹਿਲਾਂ ਸਰ ਜੀ ਅਸੀਂ ਨਹੀਂ ਦੇਣੀ, ਜਿਹੜੇ ਆਂਢ ਗੁਆਂਢ ਉਹ ਗਵਾਹ ਹੈਗੇ ਆ, ਉਹਨਾਂ ਨੂੰ ਪੁੱਛ ਲਓ ਚਾਹੇ।
ਠੀਕ ਹੈ, ਹੁਣ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਸੀਗਾ, ਕੀ ਕਿਹਾ ਗਿਆ?
ਉਹਨਾਂ ਵੱਲੋਂ ਜੋ ਜੋ ਆਪਣੇ ਬਣਦੀ ਕਾਰਵਾਈ ਦਾ ਸਾਨੂੰ ਹੌਸਲਾ ਦਿੱਤਾ ਉਹਨਾਂ ਨੇ। ਬਾਕੀ ਅਸੀਂ ਹੁਣ ਜਾ ਕੇ ਕੰਪਲੇਂਟ ਲਿਖਾਣੀ ਆ, ਜੇ ਬਣਦੀ ਕਾਰਵਾਈ ਕੀਤੀ ਠੀਕ ਆ, ਨਹੀਂ ਨਹੀਂ ਤਾਂ ਵੀ ਹੱਥ ਜੁੜੇ ਆ ਜੀ, ਫਿਰ ਤਾਂ ਇਹ ਆਪਣੇ ਆਪ ਉਹ ਬਿਠਾਉਂਦੇ ਉਹਨਾਂ ਨੂੰ, ਫਿਰ ਸਹਿਮਤ ਹੈ ਉਹਨਾਂ ਦੇ ਨਾਲ।
ਕਿਹੜੀ ਕਲੋਨੀ ਹੈ ਇਹ?
ਇਹ ਸਰ ਜੀ ਜੈ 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 ਸ਼ਕਤੀ ਨਗਰ ਗਲੀ ਨੰਬਰ 4 ਦੇ ਵਿੱਚ ਕਾਂਡ ਹੋਇਆ, ਵਾਰਦਾਤ ਹੋਈ।
ਕਿੱਦਾਂ ਹੁਣ ਬਚ ਗਈ ਮੋਟਰਸਾਈਕਲ ਕਿ ਲੈ ਕੇ?
ਬਚ ਗਈ ਸਰ, ਹੈਂਡਲ ਨੂੰ ਹੱਥ ਪਾਇਆ ਤੇ ਮੈਂ ਤੇ ਮੇਰੀ ਮਦਰ ਗੇਟ ਦੇ ਵਿੱਚ ਉਹਦੀ ਜਿਹੜੀਆਂ ਝੀਤਾਂ ਹੁੰਦੀਆਂ ਉਹ ਚੋਂ ਦੇਖਿਆ ਤੇ ਫਟਾਫਟ ਉਹਨਾਂ ਮਗਰ ਭੱਜੇ ਤੇ ਭੱਜ ਗਏ। ਜਦੋਂ ਮਗਰ ਮੈਂ ਨੱਠਿਆ ਤੇ ਉੱਥੇ ਜਿਹੜੇ 15-20 ਮੁੰਡੇ ਮੈਂ ਦੱਸੇ ਬਹਿੰਦੇ ਆ, ਉਹ ਫਿਰ ਪੱਥਰ ਲੈ ਕੇ ਆ ਗਏ। ਪੱਥਰ ਉੱਥੇ ਹੀ ਪਏ ਆ, ਚਾਹੇ ਤੁਸੀਂ ਦੇਖ ਵੀ ਸਕਦੇ ਹੋ।
ਬਿਲਕੁਲ, ਸੋ ਜਦੋਂ ਵਾਰਦਾਤ ਕਰਨ ਬਾਰੇ ਇੱਥੇ ਪਹੁੰਚੇ ਸੀਗੇ, ਜਦੋਂ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਤਾਂ ਉਸ ਤੋਂ ਬਾਅਦ ਉਹ ਜਿਹੜਾ ਉਹਨਾਂ ਨੂੰ ਭੱਜਣਾ ਪੈ ਗਿਆ। ਜਦੋਂ ਇੱਥੇ ਲੋਕ ਪਹੁੰਚ ਗਏ, ਜਿਨ੍ਹਾਂ ਦੀ ਵਾਹੀਕਲ ਸੀਗੀ, ਉਹ ਜਦੋਂ ਮੌਕੇ ਤੇ ਪਹੁੰਚ ਗਏ ਤਾਂ ਇਹ ਦੇਖ ਸਕਦੇ ਹੋ ਇੱਕ ਪਾਸੇ ਮੋਟਰਸਾਈਕਲ ਜਿਹੜੀ ਦੂਜੀ ਖੜੀ ਹੈ ਤਾਂ ਦੂਜੇ ਪਾਸੇ ਦੇਖ ਸਕਦੇ ਹੋ ਇੱਟਾਂ ਵੀ ਜਿਹੜੀਆਂ ਚਲਾਈਆਂ ਗਈਆਂ ਨੇ। ਤਾਂ ਹਾਲਾਂਕਿ ਕਾਰਨ ਕੀ ਹੈਗਾ, ਵਾਰਦਾਤ ਕਰਨ ਆਏ ਸੀਗੇ ਪਰ ਵਾਰਦਾਤ ਦੀ ਮਨਸਾ ਸੀਗੀ ਕੀ ਸੀਗਾ, ਇਸ ਗੱਲ ਦੀ ਹਲੇ ਤੱਕ ਪੁਸ਼ਟੀ ਨਹੀਂ ਹੋ ਸਕੀ। ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ। ਦੇਖਦੇ ਰਹੋ Ludhiana Live, ਮੈਨੇਜਿੰਗ ਕੈਮਰਾਮੈਨ ਹਨੀ ਨਾਲ। ਧੰਨਵਾਦ।